ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਮਿਲ ਸਕੇ। ਅੱਜ ਫੇਰ ਇੱਕ ਨਵੇਂ ਡਿਜ਼ਾਈਨ ਦੇ ਵਿੱਚ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਜੈਨੂਅਲ ਜੀ ਪ੍ਰਾਈਸ ਦੇ ਵਿੱਚ ਰਹਿਣਗੇ ਸੂਟ। ਕਾਫੀ ਡਿਮਾਂਡ ਤੇ ਦੁਬਾਰਾ ਸੂਟ ਰੀਸਟਾਕ ਵੀ ਕੀਤੇ ਆ ਜੀ। ਲਓ ਜੀ, ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਨਿਊ ਡਿਜ਼ਾਈਨ ਲੈ ਕੇ ਆਏ, ਪਾਕਟ ਡਿਜ਼ਾਈਨ। ਠੀਕ ਹੈ ਜੀ, ਕੈਮਰਿਕ ਤੇ ਰੈਡੀ ਹੈ। ਨੈਕ ਦੇਖੋ ਜੀ, ਪੂਰਾ ਫੁੱਲ ਹੈਵੀ ਬਣਿਆ ਹੋਇਆ ਨੈਕ, ਨੀਚੇ ਬਣਿਆ ਹੋਇਆ ਘੇਰਾ, ਸਾਈਡ ਤੇ ਪਾਕਟ ਬਣੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰੈਡੀ ਹੋਇਆ ਜੀ ਇਹ। ਲਓ ਜੀ, ਨੈਕ ਦੇਖੋ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਕੈਮਰਿਕ ਤੇ ਰਹਿਣ ਵਾਲਾ ਸਟਾਫ ਹੈ ਜੀ ਇਹ। ਚੈੱਕ ਕਰੋ, ਨੈਕ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਨੀਚੇ ਦੇਖੋ ਘੇਰਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਵੀਹ ਇੰਚ ਤੱਕ ਇਹਦੀ ਰੈਡੀ ਹੋਣਾ ਜੀ ਘੇਰਾ ਇਹਦਾ, ਹਿੱਪ ਜੋ ਵੀਹ ਇੰਚ ਤੱਕ ਰੈਡੀ ਹੋਣੀ ਹੈ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਗਰਲਿਸ਼ ਲੁੱਕ ਦੇ ਵਿੱਚ ਇਹ। ਤੇ ਇਹਦੀਆਂ ਸਲੀਵਸ ਦਿਖਾਵਾਂਗੇ, ਪੂਰੀਆਂ ਫੁੱਲ ਹੈਵੀ ਤੁਹਾਨੂੰ ਸਲੀਵਸ ਮਿਲਣਗੀਆਂ। ਲਓ ਜੀ, ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ, ਪੂਰਾ ਫੁੱਲ ਹੈਵੀ ਬਾਟਮ ਦਾ ਵਰਕ ਮਿਲਣ ਵਾਲਾ। ਲਓ ਜੀ, ਪੂਰਾ ਫੁੱਲ ਹੈਵੀ ਬਾਟਮ ਦਾ ਵਰਕ ਮਿਲਣ ਵਾਲਾ ਤੁਹਾਨੂੰ। ਠੀਕ ਹੈ ਜੀ, ਤੇ ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਲੁੱਕ ਚੈੱਕ ਕਰੋ ਜੀ ਸੂਟ ਦੀ ਕਿੱਦਾਂ ਆਉਣੀ ਹੈ, ਬਹੁਤ ਹੀ ਪਿਆਰੀ ਜੀ ਲੁੱਕ ਆਉਣੀ ਹੈ। ਦੇਖੋ ਜੀ, ਵੀਡੀਓ ਦੇ ਵਿੱਚ ਚੈੱਕ ਕਰਵਾਉਣੇ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੁੰਦਾ ਜੀ ਇਹ। ਲੁੱਕ ਦੇਖੋ ਜੀ ਸੂਟ ਦੀ, ਬਹੁਤ ਹੀ ਪਿਆਰੀ ਜੀ ਆਉਂਦੀ ਹੈ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਜੀ ਇਹ। ਲਓ ਜੀ, ਦੂਸਰਾ ਕਲਰ ਚੈੱਕ ਕਰ ਸਕਦੇ ਹੋ ਜੀ ਤੁਸੀਂ, ਦੂਸਰਾ ਕਲਰ ਵੀ ਬਹੁਤ ਹੀ ਪਿਆਰਾ ਜਿਹਾ, ਇਹਦੇ ਉੱਪਰ ਹੋਇਆ ਫਰੋਜ਼ੀ ਕਲਰ ਦਾ ਵਰਕ। ਦੇਖੋ, ਨਾਲ ਤੁਸੀਂ ਫਰੋਜ਼ੀ ਕਲਰ ਦਾ ਲੈ ਸਕਦੇ ਹੋ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ। ਨੈਕ ਦੇਖੋ, ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਨੀਚੇ ਘੇਰਾ ਦੇਖੋ, ਬਹੁਤ ਹੀ ਪਿਆਰਾ ਜਿਹਾ ਪੂਰੀ ਫਿਨਿਸ਼ਿੰਗ ਦੇ ਨਾਲ ਘੇਰਾ ਬਣਿਆ ਹੋਇਆ, ਬਹੁਤ ਹੀ ਸੋਬਰ ਲੁੱਕ ਦੇ ਵਿੱਚ ਸੂਟ ਹੈ ਜੀ। ਦਿਖਾਵਾਂਗੇ ਪੂਰੀਆਂ ਫੁੱਲ ਹੈਵੀ ਸਲੀਵਸ, ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਤਾ ਜੀ ਸੂਟ ਕਿੱਦਾਂ ਬਣਨਾ। ਲਓ ਜੀ, ਇਹ ਆਉਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ, ਇਹ ਆਉਣਾ ਜੀ ਬਾਟਮ ਦਾ ਵਰਕ, ਇਹ ਬਾਟਮ ਦੇ ਉੱਪਰ ਵੀ ਵਰਕ ਆਊਗਾ। ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਇਹ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਸੂਟ ਦੀ ਗਿਆਰਾਂ ਸੌ ਰੁਪਏ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੀ ਜੀ ਨਿਊ ਲੁੱਕ ਦੇ ਵਿੱਚ, ਇੰਸਟਾ ਦਾ ਕਾਫੀ ਫੇਮਸ ਡਿਜ਼ਾਈਨ ਹੈ ਜੀ ਪਾਕਟ ਵਰਕ ਵਾਲਾ ਇਹ। ਲਓ ਜੀ, ਦੂਸਰਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਤੁਹਾਡੀ ਡਿਮਾਂਡ ਤੇ ਸੂਟ ਲੈ ਕੇ ਆਏ ਦੁਬਾਰਾ ਫੇਰ।
ਸਟਾਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ। ਲਓ ਜੀ, ਸਟਾਫ ਰਹੂਗਾ ਜੀ ਗੈਲੈਕਸੀ ਸਿਲਕ, ਠੀਕ ਹੈ ਜੀ। ਗੈਲੈਕਸੀ ਸਿਲਕ ਤੇ ਰੈਡੀ ਹੈ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ। ਡਿਜ਼ਾਈਨ ਦੇਖ ਸਕਦੇ ਹੋ, ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ। ਜਿੰਨੀ ਮਰਜ਼ੀ ਇਹਦੀ ਲੈਂਥ ਰੱਖੋ, ਠੀਕ ਹੈ ਜੀ, ਜਿੰਨਾ ਮਰਜ਼ੀ ਇਹਦਾ ਘੇਰਾ ਰੱਖੋ। ਇਹ ਆਉਣਾ ਜੀ ਇਹਦੀ ਬਾਟਮ ਦਾ ਵਰਕ। ਲਓ, ਇਹ ਬਾਟਮ ਦਾ ਵਰਕ ਆਊਗਾ ਤੇ ਇਹਦੀਆਂ ਸਲੀਵਸ ਦਾ ਵਰਕ ਵੀ ਤੁਹਾਨੂੰ ਦਿਖਾਣੇ ਆ। ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਹੋਊਗਾ, ਬਾਟਮ ਦਾ ਵਰਕ ਹੋਊਗਾ ਜੀ। ਲਓ ਜੀ, ਇਹ ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਹੈ ਜੀ, ਚੈੱਕ ਕਰੋ। ਇਹ ਸਲੀਵਸ ਤੇ ਆਊਗਾ ਤੇ ਇਹ ਵਾਲਾ ਆਊਗਾ ਜੀ ਬਾਟਮ ਤੇ। ਵਨ ਲੇਅਰ ਆਣੀ ਆ ਬਾਟਮ ਦੇ ਉੱਪਰ, ਇਹ ਬਾਟਮ ਦਾ ਵਰਕ ਹੈ ਜੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ, ਗੈਲੈਕਸੀ ਸਿਲਕ ਤੇ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ। ਲੁੱਕ ਚੈੱਕ ਕਰੋ ਜੀ ਸੂਟ ਦੀ ਕਿੱਦਾਂ ਆਣੀ ਹੈ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲਾ ਤੇ ਗੈਲੈਕਸੀ ਸਿਲਕ ਤੇ ਰੈਡੀ ਹੈ। ਪਾਰਟੀ ਵੇਅਰ ਸੂਟ ਰੈਡੀ ਹੋਣਾ ਬਣ ਕੇ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ ਇਹ ਵਾਲੇ ਸੂਟ ਦੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਗੋਲਡਨ ਜਿਹਾ ਕਲਰ ਆਉਣਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਗੈਲੈਕਸੀ ਸਿਲਕ ਰਹੂਗੀ ਜੀ, ਪਾਰਟੀ ਵੇਅਰ ਸੂਟ ਬਣਨਾ। ਦੇਖੋ ਜੀ, ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਘੇਰਾ, ਨੈਕ ਤੇ ਇਹ ਵਾਲਾ ਰਹੂਗਾ ਜੀ ਇਹਦੀ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਦਾ ਵਰਕ ਆਉਣਾ ਤੇ ਇਹ ਵਾਲਾ ਆਉਣਾ ਜੀ ਇਹਦੀ ਸਲੀਵਸ ਦਾ ਵਰਕ। ਇਹ ਬਾਟਮ ਦਾ ਵਰਕ ਹੈ ਜੀ, ਇਹ ਆਊਗਾ ਜੀ sleeves work, double layer sleeves work ਹੈ। ਇਹ ਵਾਲਾ ਆਉਣਾ ਬਾਟਮ ਦਾ ਵਰਕ। ਪ੍ਰਾਈਸ ਦੇ ਤੁਹਾਨੂੰ ਸਿਰਫ ਇੱਕ ਹਜ਼ਾਰ, ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਗੈਲੈਕਸੀ ਸਿਲਕ ਦੇ ਵਿੱਚ ਰੈਡੀ ਹੈ ਜੀ ਇਹ ਵਾਲਾ ਸੂਟ। ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਜਲਦੀ ਜਲਦੀ ਕਲਰ ਚੈੱਕ ਕਰੋ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਦੂਸਰਾ ਕਲਰ ਚੈੱਕ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਇੰਗਲਿਸ਼ ਕਲਰ ਹੈ ਜੀ। ਸਾਰੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਰਹਿਣ ਵਾਲੇ ਇਹਦੇ ਵਿੱਚ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਨੈਕ। ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਫਿਨਿਸ਼ਿੰਗ ਚੈੱਕ ਕਰੋ ਜੀ ਨੈਕ ਦੀ। ਨੀਚੇ ਦੇਖੋ ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ। ਤੇ ਇਹ ਵਾਲਾ ਰਹੂਗਾ ਜੀ ਇਹਦੀ ਬਾਟਮ ਦਾ ਵਰਕ, ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ ਦਾ ਵਰਕ। ਲਓ, ਇਹ ਬਾਟਮ ਦਾ ਵਰਕ ਆਉਣਾ ਤੇ ਡਬਲ ਆਉਣਾ ਸਲੀਵਸ ਦਾ ਵਰਕ, ਠੀਕ ਹੈ ਜੀ। ਪ੍ਰਾਈਸ ਦੇ ਰਹੇ ਸਿਰਫ ਇੱਕ ਹਜ਼ਾਰ ਰੁਪਏ।
ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਕਲਰ ਲਓ ਜੀ, ਕਲਰ ਚੈੱਕ ਕਰ ਲਓ। ਇਹਦੇ ਵਿੱਚ ਦੂਸਰਾ ਕਲਰ ਆਉਣਾ, ਬੜਾ ਸੋਹਣਾ ਜਿਹਾ ਕਲਰ ਹੈ ਜੀ, ਇਹ ਕਾਫੀ ਫੇਮਸ ਕਲਰ ਹੈ, ਪਾਇਆ ਵੀ ਬੜਾ ਪਿਆਰਾ ਲੱਗਦਾ ਇਹ ਵਾਲਾ ਕਲਰ। ਲਓ ਜੀ, ਇੰਗਲਿਸ਼ ਕਲਰ ਆਊਗਾ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ, ਚੈੱਕ ਕਰੋ ਜੀ। ਲਓ, ਇਹ ਰਹੂਗਾ ਜੀ ਬਾਟਮ ਦਾ ਵਰਕ ਤੇ ਇਹਦੇ ਉੱਪਰ ਤੁਹਾਨੂੰ ਦਿਖਾਵਾਂਗੇ ਸਲੀਵਸ ਦਾ ਵਰਕ। ਲਓ, ਬਾਟਮ, ਸਲੀਵਸ, ਠੀਕ ਹੈ ਜੀ, ਦੋਨੋਂ ਵਰਕ ਮਿਲਣਗੇ ਤੁਹਾਨੂੰ। ਪ੍ਰਾਈਸ ਦੇ ਰਹੇ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਾਰਟੀ ਵੇਅਰ ਸਟੱਫ ਦੇ ਵਿੱਚ ਰੈਡੀ ਹੈ। ਸਟੱਫ ਤੁਹਾਡੇ ਕੋਲੇ ਪਹੁੰਚਦਾ, ਬੈਸਟ ਵਾਲਾ ਸਟੱਫ ਹੁੰਦਾ ਜੀ, ਕੋਈ ਵੀ ਕੰਪਲੇਨ ਨਹੀਂ ਹੈਗੀ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਗਲੈਕਸੀ ਸਿਲਕ ਤੇ ਰੈਡੀ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਪਾਰਟੀ ਵੇਅਰ ਸਟੱਫ ਹੈ ਜੀ। ਮੈਰਿਜ ਤੇ ਤੁਸੀਂ ਇਹਨੂੰ ਬਹੁਤ ਸੋਹਣਾ ਫੰਕਸ਼ਨਲੀ ਸੂਟ ਰੈਡੀ ਕਰ ਸਕਦੇ ਹੋ। ਲਓ ਜੀ, ਇਹ ਰਹਿਣਾ ਜੀ ਸਲੀਵਸ ਦਾ ਵਰਕ ਇਹਦਾ ਤੇ ਇਹ ਵਾਲਾ ਰਹਿਣਾ ਜੀ ਇਹਦੀ ਬਾਟਮ ਦਾ ਵਰਕ। ਗਲੈਕਸੀ ਸਿਲਕ ਹੈ ਜੀ, ਨਿਊ ਸਟੱਫ ਹੈ ਜੀ, ਇਹ ਨਿਊ ਸਟੱਫ ਆਇਆ। ਬਹੁਤ ਪਿਆਰਾ ਸੂਟ ਲੱਗਦਾ ਬਣਿਆ ਹੋਇਆ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਠੀਕ ਹੈ ਜੀ। ਸਟੱਫ ਦੀ ਗਾਰੰਟੀ ਆ, ਕੋਈ ਐਦਾਂ ਦਾ ਨਹੀਂ ਹੈਗਾ ਤੁਹਾਡੇ ਪਾਏ ਤੋਂ ਚੁਭੂਗਾ। ਬਿਲਕੁਲ ਬੈਸਟ ਵਾਲਾ ਸਟੱਫ ਲੈ ਕੇ ਆਣੇ ਤੁਹਾਡੇ ਵਾਸਤੇ ਤੇ ਜੈਨੂਅਨ ਜੀ ਪ੍ਰਾਈਸ ਲੈ ਕੇ ਆਉਣੀ ਹੈ ਜੀ। ਸਿਰਫ ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਅੱਗੇ ਲੈ ਕੇ ਆਏ ਤੁਹਾਡੇ ਵਾਸਤੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਕੱਟ ਵਰਕ 'ਚ ਰਹੂਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਕੱਟ ਵਰਕ ਵਾਲਾ, ਚੈੱਕ ਕਰੋ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ, ਠੀਕ ਹੈ ਜੀ। ਸਾਢੇ ਇੱਕੀ ਬਾਈ ਇੰਚ ਇਹਦਾ ਘੇਰਾ ਰੈਡੀ ਹੋਣਾ, ਹਿੱਪ ਰੈਡੀ ਹੋਣੀ ਹੈ ਜੀ। ਲਓ, ਚੈੱਕ ਕਰੋ ਜੀ, ਬਹੁਤ ਸੋਹਣਾ ਡਿਜ਼ਾਈਨ ਰਹਿਣ ਵਾਲਾ। ਪੂਰੇ ਦੇ ਉੱਪਰ ਤੁਹਾਨੂੰ ਕਾਵਿਆ ਵਰਕ ਮਿਲਣ ਵਾਲਾ ਜੀ, ਕੱਟ ਵਰਕ। ਲਓ, ਦੇਖ ਸਕਦੇ ਹੋ ਤੁਸੀਂ, ਸਾਰੇ ਘੇਰੇ ਦੇ ਉੱਪਰ ਵੀ ਅਸੀਂ ਵਰਕ ਕੱਟ ਵਰਕ ਕੀਤੀ ਹੋਈ ਹੈ, ਚਾਕਾਂ ਦੇ ਉੱਪਰ ਵੀ ਕੀਤੀ ਹੋਈ ਹੈ। ਵੈਸੇ ਤੁਸੀਂ ਸੂਟ ਬਾਏ ਕਰਦੇ ਹੋ, ਐਦਾਂ ਵਰਕ ਹੁੰਦਾ ਜੀ, ਕੱਟ ਵਰਕ ਨਹੀਂ ਹੁੰਦੀ। ਅਸੀਂ ਤੁਹਾਨੂੰ ਕੱਟ ਵਰਕ ਕਰਕੇ ਦਿੱਤੀ ਹੋਈ ਹੈ ਜੀ। ਤੇ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਲਓ, ਪ੍ਰਾਈਸ ਇਹਦੀ ਗਿਆਰਾਂ ਸੌ ਗਿਆਰਾਂ ਸੌ ਰਹਿਣੀ ਹੈ, ਸ਼ਿਮਰ ਬਰਬੀ ਤੇ ਰਹਿਣੀ ਹੈ ਜੀ। ਗਿਆਰਾਂ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਦੁਬਾਰਾ ਰੀਸਟਾਕ ਕੀਤਾ ਜੀ, ਕਾਟਨ ਸਟੱਫ ਤੇ ਕੈਮਰਿਕ ਤੇ ਰਹਿਣਾ ਜੀ। ਕਾਫੀ ਮੇਰੀ ਭੈਣਾਂ ਨੇ ਦੁਬਾਰਾ ਮੰਗਿਆ ਸੀ ਇਹ ਵਾਲਾ ਸੂਟ ਤੇ ਦੁਬਾਰਾ ਰੀਸਟਾਕ ਕਰਤਾ ਜੀ। ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ। ਇਹ ਆਉਣਾ ਬਾਟਮ ਦਾ ਵਰਕ, ਚੈੱਕ ਕਰੋ ਜੀ, ਬਾਟਮ ਦਾ ਵਰਕ ਆਉਣਾ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ। ਪੂਰਾ ਡਬਲ ਹੈਵੀ ਵਰਕ ਹੋਇਆ ਜੀ ਇਹ ਵਾਲਾ। ਲਓ ਜੀ, ਇਹ ਵਾਲਾ ਬਣਨਾ ਜੀ ਇਹਦਾ ਸਲੀਵਸ ਦਾ ਵਰਕ। ਪੂਰਾ ਫੁੱਲ ਹੈਵੀ ਸੂਟ ਹੈ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਨੌ ਸੌ ਰੁਪਏ, ਠੀਕ ਹੈ ਜੀ, ਕਿਉਂਕਿ ਵਰਕ ਦਾ ਫਰਕ ਹੈ, ਸਟੱਫ ਦਾ ਫਰਕ ਹੈ, ਵਰਕ ਦੀ ਫਿਨਿਸ਼ਿੰਗ ਦਾ ਫਰਕ ਹੈ ਜੀ। ਨੌ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ।
ਤੇ ਇਹ ਵਾ ਤੁਸੀਂ ਮੇਰੇ ਤੁਹਾਨੂੰ ਸੂਟ ਮਿਲ ਜਿਹੜੇ ਕਾਫੀ ਭੈਣਾਂ ਨੇ ਮੰਗੇ ਸੀ ਆਫ ਵਾਈਟ ਦੇ ਵਿੱਚ, ਤੇ ਦੁਬਾਰਾ ਰੀਸਟਾਕ ਕਰਤੇ ਆ ਜੀ। ਜਿਹਦੀਆਂ ਭੈਣਾਂ ਨੇ ਲੈਣੇ ਤੁਸੀਂ ਲੈ ਸਕਦੇ ਹੋ ਸਾਡੇ ਕੋਲ ਇਹ ਵਾਲੇ ਸੂਟ ਰੀਸਟਾਕ ਕੀਤੇ ਆ ਜੀ ਇਹ ਵਾਲੇ ਸੂਟ, ਠੀਕ ਹੈ ਜੀ। ਤੇ ਵੀਡੀਓ 'ਚ ਚੈੱਕ ਕਰ ਸਕਦੇ ਹੋ ਲੁੱਕ ਕਿੱਦਾਂ ਆਉਣੀ ਹੈ ਸੂਟ ਦੀ, ਬਹੁਤ ਪਿਆਰੀ ਜਿਹੀ ਲੁੱਕ ਆਉਣੀ ਹੈ ਜੀ ਇਹਦੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਜੀ ਪਿਓਰ ਜੂਟ ਬਰਬਰੀ ਤੇ, ਬਿਲਕੁਲ ਪਿਓਰ ਓਰੀਜਨਲ ਵਾਲੇ ਜੂਟ ਬਰਬਰੀ ਆ। ਸਟੱਫ ਚੈੱਕ ਕਰ ਲਓ ਜੀ ਨਜ਼ਦੀਕ ਤੋਂ। ਲਓ ਜੀ, ਬਿਲਕੁਲ ਪਿਓਰ ਸੌਫਟ ਵਾਲੀ ਓਰੀਜਨਲ ਵਾਲੀ ਬਰਬਰੀ ਰਹਿਣੀ ਹੈ ਜੀ। ਇਹ ਪੰਜ ਮੀਟਰ ਦੀ ਕੱਟ ਹੈ ਜੀ ਪੂਰੀ। ਲਓ ਜੀ, ਆ ਆਊਗਾ ਜੀ ਫਰੰਟ। ਫਰੰਟ ਤੇ ਆਉਣੇ ਛੋਟੇ ਛੋਟੇ ਫਲਾਵਰ, ਬਹੁਤ ਹੀ ਪਿਆਰੇ ਜਿਹੇ ਫਲਾਵਰ ਬਣੇ ਹੋਏ ਛੋਟੇ ਛੋਟੇ। ਇਹ ਵਾਲੀਆਂ ਆਉਣੀਆਂ ਜੀ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਮਿਲੂਗਾ ਤੇ ਇਹ ਵਾਲਾ ਮਿਲੂਗਾ ਜੀ ਤੁਹਾਨੂੰ ਬੈਕ ਨੈਕ। ਲਓ ਜੀ, ਇਹ ਇਹਦੀ ਬੈਕ ਨੈਕ ਰਹਿਣੀ ਹੈ ਜੀ। ਬਹੁਤ ਪਿਆਰਾ ਸੂਟ ਬਣਨਾ ਜੀ ਇਹ, ਤੇ ਬਾਟਮ ਦਾ ਵਰਕ ਮਿਲੂਗਾ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਤੇਰਾਂ ਸੌ। ਤੇਰਾਂ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਸਾਡੇ ਕੋਲ ਬਰਬਰੀ ਤੋਂ ਉੱਪਰ ਰੈਡੀ ਹੈ ਜੀ। ਤੇਰਾਂ ਸੌ ਦੇ ਵਿੱਚ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੀ ਜਿਹੀ ਲੁੱਕ ਆਉਣੀ ਹੈ ਸੂਟ ਦੀ, ਪਿਓਰ ਵਾਲੀ ਬਰਬਰੀ ਹੈ ਜੀ। ਚੈੱਕ ਕਰੋ ਸੂਟ ਦੀ ਲੁੱਕ ਕਿੱਦਾਂ ਆਣੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੁੰਦਾ ਜੀ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਸੂਟ ਦੀ ਲੁੱਕ ਦੇਖੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ, ਛੋਟੇ ਛੋਟੇ ਬਣੇ ਹੋਏ ਫਲਾਵਰ, ਸਿੰਪਲ ਸੋਬਰ ਵਰਕ ਰਹਿਣ ਵਾਲਾ। ਇਹ ਆਉਣਾ ਸਲੀਵਸ ਦਾ ਕੰਮ, ਇਹ ਆਉਣੀ ਆ ਜਿਹਦੀ back neck. Back neck check ਕਰੋ ਜੀ, ਪਿਓਰ ਵਾਲੀ ਓਰੀਜਨਲ ਵਾਲੀ ਬਰਬਰੀ ਤੇ ਲੈ ਕੇ ਆਏ ਜੀ ਸੂਟ ਤੁਹਾਡੇ ਵਾਸਤੇ, ਠੀਕ ਹੈ ਜੀ। ਜੇ ਤੁਸੀਂ ਸੂਟ ਬਾਏ ਕਰੋਗੇ ਤਾਂ ਬਰਬਰੀ ਦਾ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਪਲੇਨ ਸੂਟ ਮਿਲਣਾ ਜੀ ਇਹ ਵਾਲਾ, ਠੀਕ ਹੈ ਜੀ। ਇਹ ਰਹਿਣੀ ਸਲੀਵਸ ਦਾ ਵਰਕ ਤੇ ਇਹ ਆਉਣਾ ਜੀ ਬਾਟਮ ਦਾ ਵਰਕ। ਲਓ, ਇਹ ਬਾਟਮ ਤੇ ਵੀ ਵਰਕ ਮਿਲੂਗਾ ਤੁਹਾਨੂੰ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ ਪਿਓਰ ਓਰੀਜਨਲ ਬਰਬਰੀ ਤੇ। ਅਸੀਂ ਸਿਰਫ ਤੁਹਾਨੂੰ ਤੇਰਾਂ ਸੌ ਦੇ ਵਿੱਚ ਸੂਟ ਦੇ ਰਹੇ ਹਾਂ ਜੀ, ਠੀਕ ਹੈ। ਵਿਦ ਸੂਟ ਵਿਦ ਵਰਕ, ਉਹ ਵੀ ਕਾਫੀ ਟ੍ਰੈਂਡਿੰਗ ਇੰਸਟਾ ਦਾ ਫੇਮਸ ਡਿਜ਼ਾਈਨ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਇੰਗਲਿਸ਼ ਕਲਰ ਰਹਿਣਗੇ ਜੀ, ਬਹੁਤ ਹੀ ਸੋਬਰ ਜੇ। ਲਓ ਜੀ, ਫਰੰਟ ਚੈੱਕ ਕਰੋ ਜੀ। ਬਾਕੀ ਜਦੋਂ ਦੁਪੱਟਾ ਰੈਡੀ ਕਰੋਗੇ ਸੂਟ ਦੀ ਲੁੱਕ ਉਦੋਂ ਆਣੀ ਹੈ, ਬਹੁਤ ਪਿਆਰੀ ਆਉਣੀ ਲੁੱਕ। ਲਓ ਜੀ, ਇਹ ਆਉਣਾ ਫਰੰਟ, ਛੋਟੇ ਛੋਟੇ ਫਲਾਵਰ ਹੈ, ਸਾਈਡ ਤੇ ਦੀਆਂ ਸਲੀਵਸ ਬਣੀਆਂ ਹੋਈਆਂ ਜੀ। ਇਹਦੀ ਬੈਕ ਨੈਕ ਬਣੀ ਹੋਈ ਹੈ, ਦੇਖੋ ਬਹੁਤ ਹੀ ਪਿਆਰੀ ਜੀ ਬੈਕ ਨੈਕ ਹੈ ਜੀ, ਠੀਕ ਹੈ ਜੀ। ਸੋਬਰ ਸਿੰਪਲ ਸੂਟ ਲੈ ਕੇ ਆਏ ਆ ਤੇ ਬਾਟਮ ਦਾ ਵਰਕ ਹੈ, ਇਹ ਬਾਟਮ ਦਾ ਵਰਕ ਰਹਿਣਾ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਤੇਰਾਂ ਸੌ ਰੁਪਏ। ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਲਓ ਸੋਬਰ ਇੰਗਲਿਸ਼ ਰਹਿਣੇ ਆ ਕਲਰ ਇਹਦਾ।
ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ। ਲਓ ਜੀ, ਛੋਟੇ ਛੋਟੇ ਬਣੇ ਹੋਏ ਆ ਫਲਾਵਰ, ਬਹੁਤ ਹੀ ਪਿਆਰੇ ਜੀ। ਤੇ ਇਹ ਬਣਿਆ ਹੋਇਆ ਸਲੀਵਸ ਤੇ ਕੰਮ ਆਊਗਾ ਜੀ। ਇਹ ਆਉਣੀ ਹੈ ਜੀ ਬੈਕ ਨੈਕ, ਠੀਕ ਹੈ ਜੀ, ਬੈਕ ਨੈਕ ਰਹਿਣੀ ਹੈ। ਤੇ ਇਹ ਵਾਲਾ ਚੈੱਕ ਕਰੋ ਜੀ, ਇਹਦੀ ਬਾਟਮ ਦਾ ਵਰਕ ਹੈ, ਠੀਕ ਹੈ ਜੀ, ਬਾਟਮ ਦਾ ਵਰਕ ਆਊਗਾ। ਪੂਰਾ ਫੁੱਲ ਹੈਵੀ ਸੂਟ ਹੈ, ਇੰਗਲਿਸ਼ ਕਲਰ ਹੈ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਅਸੀਂ ਤੇਰਾਂ ਸੌ ਦੇ ਵਿੱਚ, ਤੇਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ, ਇਹਦੇ ਉੱਪਰ ਜਿਹੜਾ ਵਰਕ ਆਊਗਾ ਫਰੋਜ਼ੀ ਕਲਰ ਦਾ ਆਊਗਾ ਜੀ। ਲਓ ਜੀ, ਫਰੰਟ ਚੈੱਕ ਕਰੋ ਜੀ। ਲਓ ਜੀ, ਇਹ ਆਉਣਾ ਜੀ ਫਰੰਟ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਫਰੰਟ, ਬਿਲਕੁਲ ਸੌਫਟ ਮੁਲਾਇਮ ਸਟਾਫ ਹੈ। ਦੇਖੋ ਤੁਸੀਂ ਸੂਟ ਦੀ ਲਚਕ ਤੋਂ ਦੇਖ ਸਕਦੇ ਹੋ ਕਿ ਸਟਾਫ ਬਹੁਤ ਸੌਫਟ ਹੈ, ਠੀਕ ਹੈ ਜੀ। ਫਰੰਟ ਹੈ, ਸਲੀਵਸ ਰਹਿਣਗੀਆਂ। ਇਹ ਆਉਣੀ ਹੈ ਜੀ ਇਹਦੀ ਬੈਕ ਨੈਕ। ਲਓ, ਇਹ ਬੈਕ ਨੈਕ ਆਊਗੀ ਜੀ ਤੇ ਇਹਦੀਆਂ ਮਿਲਣਗੀਆਂ ਤੁਹਾਨੂੰ ਕੰਮ ਮਿਲੂਗਾ ਇਹਦੇ। ਲਓ ਜੀ, ਇਹ ਬਾਟਮ ਦਾ ਕੰਮ ਮਿਲੂਗਾ ਜੀ, ਠੀਕ ਹੈ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਤੇਰਾਂ ਸੌ ਰੁਪਏ ਦੇ ਵਿੱਚ। ਲਓ, ਅੱਗੇ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲੇ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਸੋਬਰ ਸਿੰਪਲ। ਲਓ ਜੀ, ਕ੍ਰਸ਼ ਦੇ ਉੱਪਰ ਰੈਡੀ ਹੈ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਬੜਾ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਠੀਕ ਹੈ ਜੀ, ਘੇਰਾ ਬਣਿਆ ਹੋਇਆ। ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ ਜੀ, ਚੌਵੀ ਪੱਚੀ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਇਹ ਬਣੀਆਂ ਹੋਈਆਂ ਇਹਦੀਆਂ ਸਲੀਵਸ, ਠੀਕ ਹੈ ਜੀ। ਇਹ ਸਲੀਵਸ ਦਾ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸੂਟ ਰਹੂਗਾ ਜੀ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ ਸੱਤ ਸੌ ਰੁਪਏ। ਸੱਤ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇੱਕ ਆਊਗਾ ਜੀ ਇਹਦੇ ਚ ਪਿਸਤਾ ਕਲਰ, ਬਹੁਤ ਹੀ ਪਿਆਰਾ ਜਿਹਾ ਸਟੱਫ ਰਹੂਗਾ ਜੀ। ਲਓ ਜੀ, ਪਿਸਤਾ ਕਲਰ ਆਉਣਾ ਜੀ, ਠੀਕ ਹੈ ਜੀ। ਲਾਈਨਿੰਗ ਲੱਗਣੀ ਹੈ ਜੀ ਸੂਟ ਦੇ ਉੱਪਰ, ਤੁਹਾਨੂੰ ਦੱਸ ਦਈਏ ਲਾਈਨਿੰਗ ਲੱਗੂਗੀ ਜੀ, ਕਾਟਨ ਲਾਈਨਿੰਗ ਹੀ ਯੂਜ਼ ਹੋ ਜਾਣੀ ਹੈ। ਇਹ ਵਾਲਾ ਆਉਣਾ ਜੀ ਬਾਟਮ ਦਾ ਵਰਕ, ਪਿਸਤਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਕਲਰ ਦੇਖੋ ਜੀ, ਚੌਵੀ ਪੱਚੀ ਇੰਚ ਤੱਕ ਕਰ ਸਕਦੇ ਹੋ ਘੇਰਾ ਰੈਡੀ, ਸਿੰਪਲ ਸੋਬਰ ਲੈ ਕੇ ਆਏ ਸੂਟ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸੱਤ ਸੌ ਰੁਪਏ। ਲਓ ਜੀ, ਇੱਕ ਆਊਗਾ ਜੀ ਮਸਟਰਡ ਲੈਮਨ ਕਲਰ ਦੇ ਵਿੱਚ। ਲਓ ਜੀ, ਲੈਮਨ ਕਲਰ ਦੇ ਵਿੱਚ ਦੇਖੋ ਜੀ, ਬਹੁਤ ਹੀ ਬਣਿਆ ਹੋਇਆ ਪਿਆਰਾ ਜਿਹਾ ਘੇਰਾ। ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਇਹ ਆਊਗਾ ਜੀ ਇਹਦਾ ਸਲੀਵਸ ਦੇ ਕੰਮ ਆਉਣਾ, ਬੜਾ ਪਿਆਰੀ ਜੀ ਸਲੀਵਸ ਬਣੀ ਹੋਈ ਹੈ। ਦੇਖੋ ਜੀ, ਸਲੀਵਸ ਬਣੀ ਹੋਈ ਹੈ। ਪ੍ਰਾਈਸ ਦੇ ਰਹੇ ਸਿਰਫ ਸੱਤ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ।
ਇੱਕ ਮਿਲੂਗਾ ਤੁਹਾਨੂੰ ਇਹਦੇ ਵਿੱਚ ਵਾਈਟ। ਲਓ ਜੀ, ਵਾਈਟ ਦੇ ਵਿੱਚ ਆ ਗਿਆ ਜੀ। ਚੌਵੀ ਪੱਚੀ ਇੰਚ ਤੱਕ ਕਰ ਲਓ ਘੇਰਾ ਰੈਡੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਠੀਕ ਹੈ ਜੀ। ਇਹ ਵਾਲੀਆਂ ਆਉਣੀਆਂ ਜੀ ਸਲੀਵਸ, ਸਲੀਵਸ ਤੇ ਕੰਮ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਸੱਤ ਸੌ ਰੁਪਏ ਆ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਸਤਾ ਕਲਰ ਦੇ ਵਿੱਚ ਆਊਗਾ ਜੀ। ਲਓ ਜੀ, ਪਿਸਤਾ ਕਲਰ ਦੇ ਵਿੱਚ ਆਊਗਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਸ਼ਿਮਰ ਬਰਬਰੀ ਦੇ ਵਿੱਚ ਰਹਿਣਾ ਇਹ। ਲਓ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਹਦਾ। ਠੀਕ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਾ, ਲਾਈਨਿੰਗ ਲੱਗਣੀ ਹੈ ਜੀ ਇਹ ਤੇ। ਲਓ ਜੀ, ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਸੱਤ ਸੌ ਰੁਪਏ ਰਹਿਣੀ ਹੈ ਜੀ ਇਹਦੀ ਪ੍ਰਾਈਸ। ਅਗਲਾ ਆਊਗਾ ਜੀ ਮਹਿੰਦੀ ਕਲਰ। ਮਹਿੰਦੀ ਕਲਰ ਦੇ ਵਿੱਚ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਘੇਰਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ। ਠੀਕ ਹੈ ਜੀ। ਇਹ ਹੋਇਆ ਜੀ ਸਲੀਵਸ ਤੇ ਕੰਮ। ਲਓ, ਇਹ ਸਲੀਵਸ ਰਹਿਣੀ ਆ ਜੀ, ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਸੱਤ ਸੌ ਰੁਪਏ। ਠੀਕ ਹੈ ਜੀ। ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।